ਮਿੱਤਰ ਪਿਆਰਿਓ, ਅਸੀਂ ਆਏ ਸੀ ਖੇਤ ਅੱਜ। ਐਤਵਾਰ ਦਾ ਦਿਨ ਤੇ ਬੱਚਿਆਂ ਦੇ ਖੇਤ ਜਾਣਾ। ਹਨੇਰੀ ਕਾਰਨ ਘਰੇ ਲਾਈਟ ਹੈ ਨਹੀਂ ਸੀ। ਇਹ ਆਂਹਦੇ ਵੀ ਅਸੀਂ ਤਾਂ ਖੇਤ ਜਾਣਾ। ਇਹ ਆਂਹਦੇ ਸਲਾਈਡ ਕਰਨੀ ਆ। ਅਸੀਂ ਵੀ ਨਿੱਕੇ ਹੁੰਦੇ ਬੜੇ ਟਿੱਬਿਆਂ ਤੇ, ਉਦੋਂ ਸੱਜਰੇ ਟਿੱਬੇ ਲੱਗੇ ਨੇ ਤੇ ਤਾਂ ਰੁੜ੍ਹ ਰੁੜ੍ਹ ਕੇ ਆਉਣਾ। ਆਹ ਆਪਣਾ ਟਿੱਬਾ ਪਿਆ 10-12 ਫੁੱਟ ਉੱਚਾ, ਜ਼ਿਆਦਾ ਹੀ ਹੋਊਗਾ। ਤੇ ਉਸ ਤੋਂ ਹੁਣ ਬੱਚੇ ਸਲਾਈਡ ਕਰੀ ਜਾਂਦੇ ਆ, ਤੁਹਾਨੂੰ ਦਿਖਾਉਣੇ ਆ। ਨਜ਼ਾਰੇ ਲਈ ਜਾਂਦੇ ਜਵਾਕ। ਕਰੋ ਸਲਾਈਡ ਬੇਟੇ। ਐਂ ਲੈਂਦੇ ਆ ਨਜ਼ਾਰੇ ਮੁੰਡੇ। ਇਹ ਵੀ ਵੱਖਰੇ ਨਜ਼ਾਰੇ ਹੁੰਦੇ ਆ ਸਲਾਈਡ ਕਰਨ ਦੇ। ਅਸੀਂ ਵੀ ਬਹੁਤ ਰੁੜ੍ਹਦੇ ਰਹੇ ਓਏ ਗੁਰਸਿਮਰਨ ਆਏ ਓਏ ਸੱਜਰੇ ਟਿੱਬਿਆਂ ਤੋਂ। ਜਾ ਰੁੜੋ।
ਪਾਪਾ, ਦਿਖਾਈ ਕੌਣ?
ਦਿਖਾਵਾਂ ਕਿ ਵਲੌਗ ਬਣਾਈ ਜਾਂਦੇ ਆ ਆਪਾਂ, ਉਹ ਵੀਡੀਓ ਬਣਾਈ ਜਾਂਦੇ ਆ।
ਦਿਖਾ।
ਆ ਲੈ। ਚਲੋ ਖੇਡੋ ਤੁਸੀਂ। ਪਾਣੀ ਪੀ ਲਿਓ ਜੋ ਜਦੋਂ ਤੇਹ ਤੂਹ ਲੱਗੀ।
ਥੱਕ ਗਿਆ ਮੈਂ।
ਹਾਂ, ਇਹਨੂੰ ਆਂਹਦੇ ਆ ਬਾਈ ਸਲਾਈਡ ਕਰਨਾ। ਐਂ ਕਰਦਾ ਗੁਰਪ੍ਰਤਾਪ ਸਲਾਈਡ। ਪਾਣੀ ਪੀ ਲਓ, ਪਾਣੀ ਹੁਣ। ਹਾਂ, ਐਂ ਲਾਓ ਰੇਸਾਂ। ਪਾਣੀ ਪੀ ਲਓ। ਬਿਸਕੁਟ ਖਾ ਲਏ? ਜਾਓ ਭੱਜੋ ਫੇਰ ਕਰੋ ਸਲਾਈਡ। ਬਾਏ ਕਰ ਦਿਓ ਵਿੱਚ।
ਐਂ ਲੈਂਦੇ ਆ ਨਜ਼ਾਰੇ ਬੱਚੇ ਵੀ ਜਦੋਂ ਨਿੱਕੇ ਨਿੱਕੇ ਹੁੰਦੇ ਆ। ਅਸੀਂ ਵੀ ਬੜੇ ਨਜ਼ਾਰੇ ਲਏ ਆ ਜਿਹੜੇ 90 ਵਾਲੇ ਆ, 91 ਵਾਲੇ ਆ। 90 ਮਾਡਲ ਆ। ਮੋਟਰ ਤੇ ਨਹਾ ਲੈਣਾ, ਫਿਰ ਤੱਤੇ ਰੇਤੇ 'ਚ ਲਿਟਣਾ, ਫਿਰ ਮੋਟਰ ਤੇ ਨਹਾਉਣਾ ਖਾਲਾਂ 'ਚ। ਆਹ ਟਿੱਬਿਆਂ ਤੋਂ ਰੁੜਨ ਵਾਲੇ ਕੰਮ ਵੀ ਬੜੇ ਕੀਤੇ ਆ।
ਪਾਪਾ ਮੇਰੇ ਪੈਰੀ ਦਿੱਤਾ ਸੀ ਬਾਈ ਨੇ।
ਕੁਛ ਨਹੀਂ ਹੁੰਦਾ, ਨਹੀਂ ਡਿੱਗਦਾ।
ਪਹਿਲਾਂ ਮੈਂ ਕਰੂੰਗੀ ਫੇਰ ਤਾਂ।
ਪਹਿਲਾਂ ਮੈਨੂੰ ਇਹ ਦੱਸੋ, ਨਜ਼ਾਰੇ ਆਉਂਦੇ ਆ?
ਹਾਂ, ਬਾਲੇ ਜ਼ਿਆਦਾ ਹੁੰਦੇ ਆ। ਆ ਮੰਮੀ ਦੇ ਹੁੰਦੇ ਆ।
ਬੋਲ ਕੇ ਦੱਸੋ।
ਬਾਲੇ ਜ਼ਿਆਦਾ, ਬਾਲੇ ਜ਼ਿਆਦਾ। ਪੀ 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 ਨੰਨੋ।
ਹਾਂ ਗੁਰਸਿਮਰਨ, ਦੱਸ ਮੈਨੂੰ ਕਿੰਨੇ ਕੁ ਨਜ਼ਾਰੇ ਆਉਂਦੇ ਆ ਸਲਾਈਡ ਕਰਕੇ?
ਬਾਲੇ ਜ਼ਿਆਦਾ, ਮੈਂ ਤਾਂ ਹਾਂ ਨਹੀਂ ਕਰਦਾ। ਮੈਂ ਤਾਂ ਨਾ ਅੱਧਾ ਘੰਟਾ ਰੁਕ ਜਾਓ।
ਆਹ ਬੱਚਿਆਂ ਨੇ ਡੰਡੀ ਬਣਾਤੀ ਸਲਾਈਡ ਕਰ ਕਰਕੇ। ਚਲੋ ਕਰੋ ਕਰੋ, ਸਲਾਈਡ ਕਰੋ। ਜਦੋਂ ਥੱਕ ਕੇ ਦੱਸ ਦਿਓ ਜੇ, ਫਿਰ ਆਪਾਂ ਜਾ ਵੜਾਂਗੇ ਘਰੇ।
ਨਹੀਂ ਥੱਕਿਆ ਹਜੇ, ਅੱਧੇ ਘੰਟੇ ਨੂੰ ਥੱਕਾਂਗੇ। ਮੈਂ ਦਿੱਤਾ। ਓਏ, ਤੂੰ ਮੈਨੂੰ ਧੱਕਾ ਦਿਆ ਕਰੇਂਗਾ ਇੱਥੇ? ਹੁਣ ਮੈਨੂੰ ਰੁਕ ਜਾ, ਧੱਕਾ ਦੇ। ਧੱਕਾ ਦੇ। ਬਾਹਰ ਗਈ ਬਾਈ।
ਆਹ ਪੁੱਠਾ ਹੀ ਸਲਾਈਡ ਕਰੀ ਜਾਂਦਾ।
ਨਜ਼ਾਰੇ ਆ ਗਏ।
ਐਂ ਆ ਕਿ ਜੱਟਾਂ ਦੇ ਪੁੱਤ ਮਿੱਟੀ 'ਚ ਹੀ ਰਹਿੰਦੇ ਕਿ ਨਹੀਂ ਓਏ?
ਆ ਦਿੱਤਾ ਮੁਸ਼ੀਏ ਤੇ ਮੁਸ਼ੀਏ ਤੇ। ਅਸੀਂ ਤਾਂ ਇਹ ਨਜ਼ਾਰੇ ਲੈਂਦੇ ਆ। ਚੱਕ ਦੀ ਤੂੰ ਚਲੇ ਆ, ਚਾਚੂ ਜੋ ਚਲੇ ਏ ਚਾਚੂ ਚਲੇ ਪਾਪਾ ਸਿੱਧੂ ਚਾਰ ਆਈ ਤੇ ਤੂੰ ਚਲਾ ਗਾਣਾ ਗਾਏ।
ਵੀਡੀਓ 'ਚ ਕਿਵੇਂ ਸਿੱਧੂ ਮੂਸੇ ਵਾਲਾ ਲਾ ਦਿਆਂ ਹੁਣ ਮੈਂ? ਬਾਅਦ ਚ ਲਾ ਦਿਆਂਗੇ।
ਉਹ ਤੂੰ ਨਾ ਜੱਟ ਦੀ ਸ਼ਕੀਨ ਮਾੜਾ ਤਾਂ
ਚੱਲ ਸੁਣਾ ਗਾਣਾ।
ਜੱਟ ਦੀ ਸ਼ਕੀਨ ਮਾੜਾ ਤਾਂ ਆਟਾ ਜੱਟ ਦਾ ਆਟਾ ਦਾ ਜੱਟ ਦੀ ਮੈਨੂੰ ਆਂਦਾ ਤੂੰ ਚਲਾ ਜੱਟ ਦੀ ਸ਼ਕੀਨ ਮਾੜਾ ਤਾਂ ਅਰੇ ਮੈਂ ਕਹਿੰਦਾ ਦੇ ਬਲੈਕ ਮਟੀਏ।
ਮੱਦਦਾ
ਆਹ ਤਾਂ ਸਲਿੱਪ ਮਾਰੀ ਜਾਂਦਾ ਟੋਚਨਾ ਦਾ ਜੱਟ ਸ਼ੌਕੀਨ ਆ ਜਿਹੜਾ, ਇਹਦਾ ਸਲਿੱਪ ਮਾਰੀ ਜਾਂਦਾ। ਹੁਣ ਪੁੱਠੀ ਸਲਾਈਡ ਕਰਨ ਲੱਗ ਪਏ ਆ।
ਸਾਰੇ ਕੱਪੜੇ ਗੰਦੇ ਕਰ ਲਾਂਗੇ। ਸਾਰੇ ਕੱਪੜੇ ਗੰਦੇ ਕਰ ਲਾਂਗੇ। ਹਾਂ, ਮੈਨੂੰ ਤਾਂ ਸੁਣੇ। ਹਾਂ, ਸਾਰੇ ਵਾਪਸ ਨੇ। ਪਾਸੇ ਹੋ ਜਾ। ਸਾਰੇ ਕੱਪੜੇ। ਆ ਪਾਸੇ ਹੋ ਜਾ। ਪਾਸੇ ਹੋ ਜਾ।
ਤੇ ਰੱਖ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਡਿੱਗ ਪਿਆ ਸੀ ਬਾਈ। ਧਿਆਨ ਨਾਲ ਸਲਾਈਡ ਕਰ।
ਸਾਡਾ ਬਾਈ ਪਤਾ ਕਿਵੇਂ ਲੱਗਦਾ ਹੁੰਦਾ? ਦੇਖੋ। ਬਈ ਮੈਂ ਤਾਂ ਪੈਦਲ ਹੀ ਦੇ। ਉਹ ਲੈ ਤੇ ਇਹਦੇ ਸਾਥ। ਡਿਪ। ਵੱਡਾ ਨਾ, ਸ਼ੇਰੂ ਖਾਨ ਤੋਂ ਵੀ ਜ਼ਿਆਦਾ ਭੈੜਾ।
ਹਾਂ। ਚਲੋ ਬੰਦ ਕਰ ਦਈਏ, ਬਾਏ ਕਰ ਦਿਓ ਆਹ ਵੀਡੀਓ। ਨਹੀਂ ਕਰਨੀ, ਚੱਲ ਫਿਰ ਆ ਜਾਓ ਫਿਰ।
अबे उल्लू के पट्ठो, बंद कर दो, नहीं तो हम खेल नहीं पाएंगे।
ਆਏ, ਐ ਨਹੀਂ ਕਹੀਦਾ ਹੁੰਦਾ। ਮੇਰੀ ਗੱਲ ਸੁਣੋ, ਨਜ਼ਾਰੇ ਬਹੁਤ ਆਉਂਦੇ ਤੁਹਾਨੂੰ ਹਨਾ ਇਹ ਸਲਾਈਡ ਕਰਕੇ। ਘਰੇ ਨਹੀਂ ਜਾਣਾ ਹੁਣ?
ਨਹੀਂ।
ਚਲੋ ਠੀਕ ਆ, ਫਿਰ ਵੀਡੀਓ ਬੰਦ ਕਰਦੇ ਆਂ ਆਪਾਂ। ਪਾਣੀ ਪੂਣੀ ਤਾਂ ਪੀ ਲਓ।
ਨਹੀਂ, ਅਜੇ ਥੱਕੇ ਨਹੀਂ ਗੇ।
ਤੂੰ ਪੀ ਲਾ ਨਿੱਕਿਆ ਪਾਣੀ। ਹਾਂ, ਪੀ ਲਾ, ਦੁਬਾਰਾ ਪੀ ਲਓ ਪਾਣੀ। ਚਲੋ ਵੀਡੀਓ ਬੰਦ ਕਰਦੇ ਆਂ ਆਪਾਂ ਹੁਣ।
ਨਹੀਂ, ਹਜੇ ਪਾਣੀ ਪੀਂਦੀ ਰਹੀ ਕਰ। ਮੈਂ ਨਾ ਇੱਥੇ ਛਲਾਂਗ ਲਗਾਉਂਗੀ, ਤੂੰ ਨਾ ਵੀਡੀਓ ਬਣਾਈਂ, ਵਾਇਰਲ ਹੋਊਗੀ ਵੀਡੀਓ।
ਛਲਾਂਗ ਲਗਾਏਗਾ ਤੂੰ? ਉਹ ਤੇਰਾ ਭਲਾ ਹੋ ਜੇ, ਬੜੀ ਵੱਡੀ ਛਲਾਂਗ ਲਗਾ ਗਿਆ।
ਭਲਾ ਹੋਵੇ। ਮੇਰੀ ਵਾਰੀ। ਉਹ ਤੇਰਾ ਭਲਾ ਹੋਵੇ।
ਉਹ ਆਂਹਦਾ ਹੁਣ ਮੇਰੀ ਵਾਰੀ ਆ। ਉਹ ਤੇਰਾ ਭਲਾ ਹੋ ਜੇ।
ਉਹ ਤੇਰਾ ਭਲਾ ਹੋ ਜੇ। ਪਾਪਾ, ਹੁਣ ਤੇਰੀ ਵਾਰੀ।
ਬਸ ਹੁਣ ਬੰਦ ਕਰਦੇ ਆਂ।
ਪਾਪਾ, ਮੇਰਾ ਛੱਡੋ ਸਾਰਾ ਓਏ।